ਪ੍ਰੈਜ਼ੀਡੈਂਟ ਟਰੰਪ ਦੀ ਇਹਨਾਂ ਨਾਲ ਬਹੁਤੀ ਬਣਦੀ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਜਿਹੜੇ ਰਾਸ਼ਟਰਪਤੀ ਟਰੰਪ ਬਣ ਜਾਣੇ, ਇਹਨਾਂ ਨੇ ਸਹੁੰ ਚੁੱਕਣੀ, ਇਹਨਾਂ ਦੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਦੋ ਢਾਈ ਸੌ ਮਿਲੀਅਨ ਡਾਲਰ ਕੈਲੀਫੋਰਨੀਆ ਨੇ ਪਾਸੇ ਰੱਖ ਲਿਆ ਸੀ ਵੀ ਸਾਡੀ ਲੜਾਈ ਇਹਨਾਂ ਨਾਲ ਹੋਣੀ ਹੈ। ਕਿਸੇ ਵੀ ਸਟੇਟ ਦੇ ਵਿੱਚ ਨੈਸ਼ਨਲ ਗਾਰਡ ਉਸ ਸਟੇਟ ਦੇ ਗਵਰਨਰ ਦੀ ਆਗਿਆ ਤੋਂ ਬਿਨਾਂ ਨਹੀਂ ਲਾਏ ਜਾ ਸਕਦੇ, ਪਰ ਰਾਸ਼ਟਰਪਤੀ ਟਰੰਪ ਨੇ ਲਾਏ। ਸਾਫ਼ ਤੌਰ ਤੇ ਕਹਿ ਦਿੱਤਾ ਕਿ ਤੁਹਾਡੀ ਜਿਹੜੀ ਐਜੂਕੇਸ਼ਨ ਦੀ ਫੰਡਿੰਗ ਆ ਉਹ ਬੰਦ ਕਰ ਦਿਆਂਗੇ ਜੇ ਤੁਸੀਂ ਟਰਾਂਸਜੈਂਡਰ ਸਟੂਡੈਂਟਸ ਦੇ ਰਾਈਟਸ ਦੀ ਸਪੋਰਟ ਕੀਤੀ। ਸੈਨੇਟਰ ਆ ਜਿਹੜੇ ਕੈਲੀਫੋਰਨੀਆ ਤੋਂ, ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਉਹਨਾਂ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਫੜ ਕੇ ਧੱਕੇ ਮਾਰ ਕੇ ਬਾਹਰ ਕੱਢਤਾ, ਹੱਥਕੜੀਆਂ ਲਾਤੀਆਂ। ਕਿ ਇਹ ਇੱਕ ਕਲੀਅਰ ਐਗਜ਼ਾਮਪਲ ਆ ਕਿ ਫੈਡਰਲ ਸਰਕਾਰ ਸਟੇਟ ਦੇ ਲਾਅ ਨੂੰ ਓਵਰਪਾਵਰ ਕਰ ਸਕਦੀ ਆ, ਭਾਵੇਂ ਉਹ ਕੈਲੀਫੋਰਨੀਆ ਵਰਗੀ ਵੱਡੀ ਸਟੇਟ ਕਿਉਂ ਨਾ ਹੋਵੇ। ਅਮਰੀਕਾ ਦੇ ਵਿੱਚ ਕੈਲੀਫੋਰਨੀਆ ਸਟੇਟ ਅਮਰੀਕਾ ਦੀ ਸਭ ਤੋਂ ਵੱਡੀ ਸਟੇਟ ਆ ਤੇ ਸਭ ਤੋਂ ਵੱਧ ਆਬਾਦੀ ਵਾਲੀ ਸਟੇਟ ਆ। ਪ੍ਰੈਜ਼ੀਡੈਂਟ ਟਰੰਪ ਦੀ ਇਹਨਾਂ ਨਾਲ ਬਹੁਤੀ ਬਣਦੀ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਗਵਰਨਰ ਉੱਥੇ ਦੇ ਗੈਵਨ ਨਿਊਸਮ ਨੇ, ਗੈਵਨ ਨਿਊਸਮ ਡੈਮੋਕ੍ਰੈਟਸ ਨੇ, ਤੇ ਜਿੱਦਣ ਰਾਸ਼ਟਰਪਤੀ ਟਰੰਪ ਅਮਰੀਕਾ ਦੇ ਵਿੱਚ ਵੋਟਾਂ ਦੇ ਨਤੀਜੇ ਪਿਛਲੇ ਸਾਲ ਆ ਗਏ ਸੀ, ਪਤਾ ਲੱਗ ਗਿਆ ਸੀ ਕਿ ਜਿਹੜੇ ਰਾਸ਼ਟਰਪਤੀ ਟਰੰਪ ਬਣ ਜਾਣੇ, ਇਹਨਾਂ ਨੇ ਸਹੁੰ ਚੁੱਕਣੀ, ਇਹਨਾਂ ਦੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਦੋ ਢਾਈ ਸੌ ਮਿਲੀਅਨ ਡਾਲਰ ਕੈਲੀਫੋਰਨੀਆ ਨੇ ਪਾਸੇ ਰੱਖ ਲਿਆ ਸੀ ਵੀ ਸਾਡੀ ਲੜਾਈ ਇਹਨਾਂ ਨਾਲ ਹੋਣੀ ਆ, ਕਾਨੂੰਨੀ ਵਕੀਲਾਂ ਨੂੰ ਪੈਸੇ ਦੇਣੇ ਪੈਣੇ ਆ। ਤੇ ਮਤਲਬ ਪਹਿਲਾਂ ਪਤਾ ਸੀ, ਇਹ ਤੈਅ ਸੀ ਕਿ ਕੈਲੀਫੋਰਨੀਆ ਦੀ ਸੈਂਟਰ ਦੇ ਨਾਲ ਵਿਗੜੀ ਆ, ਇਹਨਾਂ ਦੀ ਆਪਸ 'ਚ ਨਹੀਂ ਬਣਨੀ। ਪਰ ਇੰਨਾ ਨਹੀਂ ਸੀ ਪਤਾ ਕਿ ਉਹ ਇੱਕ ਇੱਕ ਕਰਕੇ ਇੰਨੀਆਂ ਸਾਰੀਆਂ ਪਾਲਿਸੀਜ਼ ਨੂੰ ਟਰੰਪ ਸਿੱਧਾ ਹੀ ਟਾਰਗੇਟ ਕਰ ਦੇਣਗੇ, ਔਰ ਇਹਦੇ ਉੱਤੇ ਬਹੁਤ ਜ਼ਿਆਦਾ ਗਲਬਾ ਉਹਨਾਂ ਨੇ ਆਪਣਾ ਜਿਹੜਾ ਉਹ ਪਾ ਲਿਆ ਆ ਤੇ ਇਹਨਾਂ ਦੀਆਂ ਇੱਕ ਇੱਕ ਕਰਕੇ ਕਈ ਪਾਲਿਸੀਜ਼ ਨੂੰ ਉਹਨਾਂ ਨੇ ਗਲਤ ਕਰ ਦਿੱਤਾ ਜਾਂ ਕਹਿ ਦਿਓ ਕਿ ਉਹਦੇ ਉਲਟ ਚਲੇ ਗਏ ਆ। ਕੈਲੀਫੋਰਨੀਆ ਦੀਆਂ ਪਾਲਿਸੀਜ਼ ਦੇ ਉੱਤੇ ਸਿੱਧਾ ਅਟੈਕ ਕੀਤਾ ਉਹਨਾਂ ਨੇ, ਕਿਉਂਕਿ ਉਹ ਵੱਡੀ, ਸਭ ਤੋਂ ਵੱਡੀ, ਦੂਜੀ ਜਿਹੜੀ ਹੈਗੀ ਆ ਇਹ ਫੋਰਥ ਲਾਰਜੈਸਟ ਇਕਨੋਮੀ ਆ ਦੁਨੀਆ ਦੀ, ਕੱਲੀ ਕੈਲੀਫੋਰਨੀਆ ਹੀ। ਤੇ ਜੇ ਉਹ ਕੱਲੀ ਇੰਨੀ ਪਾਵਰਫੁੱਲ ਆ ਤੇ ਉਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ। ਇਹ ਡੈਮੋਕ੍ਰੈਟ ਸਟੇਟ ਆ, ਇੱਥੇ ਟਰੰਪ ਹੋਣਾਂ ਦੀ ਨਹੀਂ ਚੱਲਦੀ। ਔਰ ਜਿਹੜੇ ਗਵਰਨਰ ਗੈਵਨ ਨਿਊਸਮ ਨੇ, ਇਹਨਾਂ ਨੇ ਆਪਣਾ ਜਿਹੜੀ ਅਠਾਈ ਦੇ ਵਿੱਚ ਇਲੈਕਸ਼ਨ ਹੋਣੀ, ਉੱਥੇ ਰਾਸ਼ਟਰਪਤੀ ਦੇ ਉਮੀਦਵਾਰ ਵਜੋਂ ਖੜਨਾ ਹੈ। ਸੋ ਇਹ ਕਈ ਫੈਕਟਰ, ਜਾਂ ਜਿਹੜੀ ਕਮਲਾ ਹੈਰਿਸ ਇੱਥੇ ਪਹਿਲਾਂ ਉਪ ਰਾਸ਼ਟਰਪਤੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਉਹ ਹੋ ਸਕਦਾ ਗਵਰਨਰ ਰਨ ਕਰੇ ਕੈਲੀਫੋਰਨੀਆ ਲਈ, ਕਿਉਂਕਿ ਗੈਵਨ ਨਿਊਸਮ ਦੀਆਂ ਦੋ ਟਰਮ ਪੂਰੀਆਂ ਹੋ ਗਈਆਂ। ਹੁਣ ਇਹਦੇ ਵਿੱਚ ਜਿਹੜੇ ਪੰਜ ਚਾਰ ਮੁੱਦੇ ਸੀ, ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਕੈਲੀਫੋਰਨੀਆ ਦਾ ਜਿਹੜੀਆਂ ਜਾਂ ਕਹਿ ਲਓ ਚੀਜ਼ਾਂ ਫਿਕਸ ਕਰ ਦਿੱਤੀਆਂ ਜਾਂ ਕਹਿ ਲਓ ਜਿਹੜੀਆਂ ਉਹਨਾਂ ਦੀਆਂ ਪਹਿਲਾਂ ਸੀ ਉਹਨਾਂ ਦੇ ਉਲਟ ਚਲੇ ਗਏ। ਇੱਕ ਮਾਮਲਾ ਤੇ ਉੱਥੇ ਸਭ ਤੋਂ ਵੱਡਾ ਸੀਗਾ ਇਮੀਗ੍ਰੇਸ਼ਨ ਦਾ, ਫਿਰ ਕਲਾਈਮੇਟ ਦਾ, ਫਿਰ L G B T Q rights ਦਾ। ਇਮੀਗ੍ਰੇਸ਼ਨ ਤੇ ਉਹਨਾਂ ਨੇ ਸਿੱਧਾ ਕਰ ਦਿੱਤਾ ਆਪਾਂ ਜਾਣਦੇ ਹਾਂ ਜਿਸ ਗੱਲ ਤੋਂ ਇਹ ਸਾਰਾ ਵਿਵਾਦ ਪੈਦਾ ਹੋਇਆ ਕਿ ਫੈਡਰਲ ਏਜੰਟਸ ਜਿਹੜੇ ਆ ਉਹਨਾਂ ਨੂੰ ਇਮੀਗ੍ਰੇਸ਼ਨ ਰੇਡ ਐਲਏ ਦੇ ਵਿੱਚ ਪਾਉਣ ਦੇ ਲਈ ਤੇ ਮੁੜ ਕੇ ਉਹਨਾਂ ਨੇ ਨੈਸ਼ਨਲ ਗਾਰਡ ਡਿਪਲੋਏ ਕਰ ਦਿੱਤੇ ਤੇ ਲਾਸ ਐਂਜਲਸ ਤੋਂ ਬਾਅਦ ਜਿੱਥੇ ਜਿੱਥੇ ਜੋ ਜੋ ਕੁਝ ਹੋਇਆ ਆਪਾਂ ਸਾਰੇ ਜਾਣਦੇ ਹਾਂ। ਰੌਲਾ ਇੱਥੇ ਤੱਕ ਪੈ ਗਿਆ ਕਿ ਕਿਸੇ ਵੀ ਸਟੇਟ ਦੇ ਵਿੱਚ ਨੈਸ਼ਨਲ ਗਾਰਡ ਉਸ ਸਟੇਟ ਦੇ ਗਵਰਨਰ ਦੀ ਆਗਿਆ ਤੋਂ ਬਿਨਾਂ ਨਹੀਂ ਲਾਏ ਜਾ ਸਕਦੇ, ਪਰ ਰਾਸ਼ਟਰਪਤੀ ਟਰੰਪ ਨੇ ਲਾਏ। ਗੈਵਨ ਨਿਊਸਮ ਅਦਾਲਤ 'ਚ ਚਲੇ ਗਏ ਵੀ ਸਾਡੇ ਨਾਲ ਧੱਕਾ ਹੋਇਆ। ਅਦਾਲਤ 'ਚ ਕੇਸ ਜਿਹੜਾ ਚੱਲਦਾ ਚੱਲਦਾ, ਪਰ ਉਹਨਾਂ ਨੇ ਸਿੱਧਾ ਸਿੱਧਾ ਇਮੀਗ੍ਰੇਸ਼ਨ ਦੇ ਉੱਤੇ ਜਿਹੜੇ ਖਾਸ ਕਰ ਜਿਵੇਂ ਸੈਂਕਚੁਰੀ ਸਿਟੀਜ਼ ਨੇ ਕਈ, ਉਹਨਾਂ ਦੇ ਉੱਤੇ ਸਾਫ਼ ਤੌਰ ਦੇ ਉੱਤੇ ਦੱਸ ਦਿੱਤਾ ਕਿ ਅਸੀਂ ਰੇਡਸ ਜਿਹੜੀਆਂ ਇਹ ਕਰਨੀਆਂ ਆ, ਭਾਵੇਂ ਨੈਸ਼ਨਲ ਗਾਰਡ ਸਾਨੂੰ ਇਹਦੇ ਲਈ ਲਾਉਣੇ ਪੈਣ। ਦੂਜਾ ਸਭ ਤੋਂ ਵੱਡਾ ਉਹਨਾਂ ਨੇ ਜੋ ਕੁਝ ਕੀਤਾ, ਜਿਹੜੀ ਕੈਲੀਫੋਰਨੀਆ ਦੀ ਵਹੀਕਲ ਐਮਿਸ਼ਨ ਰੂਲ ਆ ਉਹਨੂੰ ਰਿਵੋਕ ਕਰ ਦਿੱਤਾ। ਆਪਾਂ ਕੱਲ ਪਰਸੋਂ ਵੀ ਗੱਲ ਕੀਤੀ ਸੀ ਇਹ ਕਿ ਜਿਹੜਾ ਕਿਉਂਕਿ ਕੈਲੀਫੋਰਨੀਆ ਦੇ ਪੋਲਿਊਸ਼ਨ ਨੂੰ ਲੈ ਕੇ ਸਟੈਂਡਰਡ ਬਾਕੀ ਸਾਰੇ ਅਮਰੀਕਾ ਨਾਲੋਂ ਸਖਤ ਨੇ, ਸਟ੍ਰਿਕਟ ਨੇ। ਉਹਨਾਂ ਨੇ ਇਹ ਕਿਹਾ ਸੀ, ਦੂਜਾ ਇਹ ਕਿਹਾ ਸੀ ਵੀ ਵੀਹ ਸੌ ਪੈਂਤੀ ਤੱਕ ਆਪਾਂ ਕੋਈ ਵੀ ਗੈਸ ਵਾਲੀ ਕਾਰ ਅਮਰੀਕਾ ਇੱਥੇ ਕੈਲੀਫੋਰਨੀਆ ਦੇ ਵਿੱਚ ਵੇਚਣ ਨਹੀਂ ਦੇਣੀ। ਉਸ ਤੋਂ ਬਾਅਦ ਵੀਹ ਸੌ ਪੈਂਤੀ ਤੋਂ ਬਾਅਦ ਜਿੰਨੀਆਂ ਕਾਰਾਂ ਹੋਣਗੀਆਂ ਇਲੈਕਟ੍ਰਿਕ ਵਹੀਕਲ ਹੋਣਗੀਆਂ, ਈਵੀਜ਼ ਹੋਣਗੀਆਂ, ਪਿਛਲੀਆਂ ਵਿਕੀਆਂ ਚੱਲਦੀਆਂ ਰਹਿਣਗੀਆਂ, ਨਵੀਂ ਕਾਰ ਨਹੀਂ ਵਿਕੂਗੀ। ਇਹਨਾਂ ਨੇ ਟਰੰਪ ਨੇ ਉਹ ਇਹ ਹਾਲਾਂਕਿ ਕੋਈ ਫੈਡਰਲ ਸਰਕਾਰ ਦਾ ਜਾਂ ਸੈਂਟਰ ਅਮਰੀਕਾ ਦੀ ਸੈਂਟਰ ਸਰਕਾਰ ਦਾ ਕੋਈ ਇਦਾਂ ਦਾ ਨਿਯਮ ਨਹੀਂ ਹੈ ਜਿਹੜਾ ਸਾਰੇ ਅਮਰੀਕਾ 'ਚ ਲਾਗੂ ਕੀਤਾ ਜਾਵੇ। ਕੈਲੀਫੋਰਨੀਆ ਨੂੰ ਇਹ ਵੇਵੀਅਰ ਦਿੱਤਾ ਸੀ, ਇਹ ਛੋਟ ਦਿੱਤੀ ਸੀ ਕਿ ਤੁਸੀਂ ਆਪਣੇ ਪੱਧਰ ਤੇ ਫੈਸਲਾ ਕਰ ਸਕਦੇ ਹੋ, ਤੇ ਉਹਨਾਂ ਨੇ ਫੈਸਲਾ ਕਰ ਲਿਆ ਅਸੀਂ ਪੈਂਤੀ ਤੱਕ ਸਾਰੀਆਂ ਗੈਸ ਵਾਲੀਆਂ ਕਾਰਾਂ ਹਟਾ ਦੇਣੀਆਂ। ਟਰੰਪ ਨੇ ਉਹ ਵੀ ਰਿਵੋਕ ਕੀਤਾ, ਹੁਣ ਉਹ ਵੀ ਨਹੀਂ ਰਿਹਾ। ਤੀਜਾ ਸਭ ਤੋਂ ਵੱਡਾ ਮੁੱਦਾ ਇੱਥੇ ਸੀਗਾ ਜਿਹੜੀਆਂ ਟਰਾਂਸ ਸਟੂਡੈਂਟਸ ਦੀਆਂ ਪਾਲਿਸੀਜ਼, ਕੁੜੀਆਂ ਮੁੰਡੇ ਬਣੀ ਜਾਂਦੀਆਂ, ਮੁੰਡੇ ਕੁੜੀਆਂ ਬਣੀ ਜਾਂਦੇ ਆ। ਰੌਲਾ ਸਪੋਰਟਸ 'ਚ ਜਾ ਕੇ ਪੈ ਗਿਆ। ਮੁੰਡਾ ਸੀਗਾ ਜਨਮ ਵੇਲੇ, ਵੱਡਾ ਹੋ ਕੇ ਉਹਨੇ ਆਪਣੇ ਆਪ ਨੂੰ ਕੁੜੀ ਬਣਾ ਲਿਆ, ਹੁਣ ਉਹ ਕਿਹੜੀ ਸਪੋਰਟਸ 'ਚ ਪਾਰਟੀਸਪੇਟ ਕਰੇ? ਕੈਲੀਫੋਰਨੀਆ ਇਸ ਗੱਲ ਦੀ ਸਪੋਰਟ ਕਰਦਾ ਆ ਕਿ ਉਹਨੂੰ ਜਿਹੜੇ ਟਰਾਂਸ ਹੈਗੇ ਆ ਜੈਂਡਰ, ਇਹਨਾਂ ਨੂੰ ਉਹਨਾਂ ਸਪੋਰਟਸ ਦੇ ਵਿੱਚ ਪਾਰਟੀਸਪੇਟ ਕੀਤੇ ਜਾ ਸਕਦੇ। ਪਹਿਲਾਂ ਮੁੰਡਾ ਸੀ, ਬਾਅਦ 'ਚ ਕੁੜੀ ਬਣ ਗਿਆ, ਉਹ ਕੁੜੀਆਂ ਦੀਆਂ ਖੇਡਾਂ ਦੇ ਵਿੱਚ ਹਿੱਸਾ ਲੈ ਸਕਦਾ। ਰਾਸ਼ਟਰਪਤੀ ਟਰੰਪ ਨੇ ਇਹ ਪਾਲਿਸੀਜ਼ ਵੀ ਜਿਹੜੀਆਂ ਇਹਦੇ ਉੱਤੇ ਵੀ ਮਤਲਬ ਅੰਡਰ ਅਟੈਕ ਕਹਿ ਲਓ ਇਹ। ਦੋ ਤੋਂ ਬਾਅਦ ਇਹਨਾਂ ਨੇ ਇਹ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਕਿ ਤੁਹਾਡੀ ਜਿਹੜੀ ਐਜੂਕੇਸ਼ਨ ਦੀ ਫੰਡਿੰਗ ਆ ਉਹ ਬੰਦ ਕਰ ਦਿਆਂਗੇ ਜੇ ਤੁਸੀਂ ਟਰਾਂਸਜੈਂਡਰ ਸਟੂਡੈਂਟਸ ਦੇ ਰਾਈਟਸ ਦੀ ਸਪੋਰਟ ਕੀਤੀ। ਔਰ ਆ ਥੋੜ੍ਹੇ ਦਿਨ ਪਹਿਲਾਂ ਐਲੈਕਸ ਐਲੈਕਸ ਪੈਡੀਲਾ ਸੈਨੇਟਰ ਆ ਜਿਹੜੇ ਕੈਲੀਫੋਰਨੀਆ ਤੋਂ, ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਉਹਨਾਂ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਫੜ ਕੇ ਧੱਕੇ ਮਾਰ ਕੇ ਬਾਹਰ ਕੱਢਤਾ, ਹੱਥਕੜੀਆਂ ਲਾਤੀਆਂ। ਰੌਲਾ ਪਾਉਂਦਾ ਰਿਹਾ, ਕਹਿੰਦਾ ਐਲੈਕਸ ਪੈਡੀਲਾ, ਪਰ ਉਹ ਕਹਿੰਦੇ ਜੀ ਇਹਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਕਹਿੰਦੇ ਇਹਨੇ ਆਪਣੀ ਸਿਕਿਉਰਿਟੀ ਪਿੰਨ ਨਹੀਂ ਸੀ ਲਾਈ, ਸਾਨੂੰ ਨਹੀਂ ਪਤਾ ਸੈਨੇਟਰ ਸੀ ਕਿ ਕੌਣ ਸੀ। ਇੱਥੇ ਤੱਕ ਇਹ ਸਾਰਾ ਕੁਝ ਹੋ ਰਿਹਾ। ਉਹ ਕਹਿੰਦੇ ਵੀ ਉਹਨੇ ਜਾਣ ਕੇ ਉਹ ਪ੍ਰੈਸ ਕਾਨਫਰੰਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸੈਨੇਟਰ ਕਹਿੰਦਾ ਵੀ ਇਹ ਜੇ ਸੈਨੇਟਰ ਨਾਲ ਇਦਾਂ ਹੋ ਸਕਦਾ ਤੇ ਬਾਕੀਆਂ ਨਾਲ ਕੀ ਹੋ। ਸੋ ਜਿੰਨੇ ਇਹ ਮਸਲੇ ਸੀਗੇ ਸਾਰਿਆਂ ਦੇ ਉੱਤੇ ਟਰੰਪ ਜਿਹੜੇ ਫੈਡਰਲ ਸਰਕਾਰ ਆ ਜਾਂ ਟਰੰਪ ਆ, ਉਹਨਾਂ ਦਾ ਹੱਥ ਉੱਤੇ ਆ। ਹੁਣ ਜਿਹੜੀ ਕਾਨੂੰਨੀ ਲੜਾਈ ਆ, ਉਹ ਤੇਜ਼ ਹੋ ਗਈ ਆ। ਕੈਲੀਫੋਰਨੀਆ ਨੇ ਟਰੰਪ ਦੇ ਨੈਸ਼ਨਲ ਗਾਰਡ ਦੀ ਵਰਤੋਂ ਦੇ ਆਰਡਰ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ, ਪਰ ਅਪੀਲ ਕੋਰਟ ਨੇ ਉਹ ਜਿਹੜੀ ਰੂਲਿੰਗ ਆ, ਉਹਨੂੰ ਪੌਜ਼ ਕਰ ਦਿੱਤਾ। ਸੋ ਇਹਦਾ ਮਤਲਬ ਇਹ ਆ ਕਿ ਰਾਸ਼ਟਰਪਤੀ ਟਰੰਪ ਕੋਲ ਫੇਰ ਵੀ ਅਧਿਕਾਰ ਮਿਲ ਗਿਆ ਜਾਂ ਉਹਨਾਂ ਨੂੰ ਇਹ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ ਇਹਨੂੰ ਜਿਹੜਾ ਕਰ ਸਕਦੇ ਆ, ਯੂਜ਼ ਕਰ ਸਕਦੇ ਆ ਇੱਥੇ ਨੈਸ਼ਨਲ ਗਾਰਡ ਨੂੰ। ਮਾਹਰ ਤੇ ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹ ਇੱਕ ਕਲੀਅਰ ਐਗਜ਼ਾਮਪਲ ਆ ਕਿ ਫੈਡਰਲ ਸਰਕਾਰ ਸਟੇਟ ਦੇ ਲਾ ਨੂੰ ਓਵਰਪਾਵਰ ਕਰ ਸਕਦੀ ਆ, ਭਾਵੇਂ ਉਹ ਕੈਲੀਫੋਰਨੀਆ ਵਰਗੀ ਵੱਡੀ ਸਟੇਟ ਕਿਉਂ ਨਾ ਹੋਵੇ। ਕੈਲੀਫੋਰਨੀਆ ਦੇ ਅਟਾਰਨੀ ਜਨਰਲ ਨੇ ਰੌਬ ਬੋਂਟਾ, ਉਹਨਾਂ ਨੇ ਕਿਹਾ ਵੀ ਅਸੀਂ ਫਾਈਟ ਬੈਕ ਕਰਾਂਗੇ ਫੈਡਰਲ ਸਰਕਾਰ ਦੇ ਨਾਲ ਔਰ ਜ਼ਬਰਦਸਤ ਤਰੀਕੇ ਨਾਲ ਕਰਾਂਗੇ। ਉਹ ਕਹਿੰਦੇ ਜਿਹੜੇ ਟਰੰਪ ਦੇ ਐਕਸ਼ਨ ਨੇ, ਇਹ ਅਗਰੈਸਿਵ ਨੇ, ਅਨਲਾਫੁਲ ਨੇ। ਤੇ ਦੂਜੀ ਗੱਲ, ਇਹ ਅਸਲ ਦੇ ਵਿੱਚ ਇੱਕ ਸਿੰਬੋਲਿਕ ਪਾਵਰ ਸਟਰਗਲ ਆ। ਮਤਲਬ ਕੀ ਆ, ਟਰੰਪ ਤੇ ਕੈਲੀਫੋਰਨੀਆ ਦੇ ਵਿਚਕਾਰ ਜਿਹੜੀ ਸਾਰੀ ਦੀ ਸਾਰੀ ਲੜਾਈ ਹੈ, ਪਾਲਿਸੀਜ਼ ਦੀ ਨਹੀਂ ਆ। ਇਹ ਸਟਰਗਲ ਦੋਵਾਂ ਦਾ ਰੀਅਲ ਪਾਵਰ ਕੌਣ ਹੋਲਡ ਕਰਦਾ, ਉਹਦੇ ਉੱਤੇ ਆ। ਡੈਮੋਕ੍ਰੈਟਿਕ ਜਿਹੜੇ ਹੈਗੇ ਨੇ, ਇਹਦੇ ਵਿੱਚ ਟਰੰਪ ਦੀ ਫੈਡਰਲ ਅਥਾਰਟੀ ਕਿੰਨੀ ਹੈ, ਇਹਦੇ ਉੱਤੇ ਹੁਣ ਟੈਨਸ਼ਨ ਜਿਹੜੀ ਆ ਇਹਨਾਂ ਦੋਵਾਂ ਦੇ ਵਿਚਕਾਰ ਵਧੀ ਜਾਂਦੀ ਆ। ਜਿਹੜੇ ਡੈਮੋਕ੍ਰੈਟਸ, ਉਹਨਾਂ ਨੂੰ ਇਹ ਲੱਗਦਾ ਕਿ ਟਰੰਪ ਜ਼ਿਆਦਾ ਲਿਮਿਟਸ, ਜਿਹੜੀਆਂ ਲਾ ਦੀਆਂ ਲਿਮਿਟਸ, ਉਹਨੂੰ ਐਕਸਟ੍ਰੀਮ ਤਾਂ ਪੁਸ਼ ਕਰ ਰਹੇ ਆ ਤੇ ਇੱਕ ਅਥਾਰਟੇਰੀਅਨ ਵੇ ਦੇ ਨਾਲ ਬਿਹੇਵ ਕਰ ਰਹੇ ਆ, ਤੇ ਦੂਜਾ ਹੈਗਾ ਵੀ ਇਹ ਕਨਫਲਿਕਟ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਸਕਦਾ ਹੈ। ਕੈਲੀਫੋਰਨੀਆ ਬਹੁਤ ਸਭ ਤੋਂ ਵੱਡੀ ਸਟੇਟ ਆ ਤੇ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਜਦੋਂ ਕਿਸੇ ਦੀ ਪਾਵਰ ਹੁੰਦੀ ਆ ਤਾਂ ਉਹਦਾ ਬਾਕੀ ਥਾਵਾਂ ਦੇ ਉੱਤੇ ਅਸਰ ਕਈ ਤਰੀਕਿਆਂ ਨਾਲ ਪੈਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।